ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਿਊ ਬਲੌਗ ਦੇ ਵਿੱਚ। ਲਓ ਜੀ, ਆਪਾਂ ਪਹੁੰਚ ਗਏ ਛੱਤੀਗੜ੍ਹ ਤੇ ਮਿਲਦੇ ਹਾਂ ਆਪਾਂ ਛੱਤੀਗੜ੍ਹ ਦੇ ਬੰਦਿਆਂ ਨੂੰ।
तूला बंद
ਤੇ ਆਉਂਦੇ ਸਾਰ ਤਾਂ ਮੀਂਹ ਲੱਗ ਗਿਆ। ਹਾਂ, ਵਿਸ਼ਾਲ ਦਾ ਕਲੱਚ ਜਿਹਾ ਖੋਲ ਕੇ ਬੈਠੇ ਤੇ ਅਸੀਂ ਤੇ ਆਉਂਦੇ ਸਾਰੇ ਮੀਂਹ ਲੱਗ ਗਿਆ।
अच्छा।
ਬਾਕੀ ਚਲੋ ਕਰਦੇ ਹਾਂ ਗੱਲ।
सब बढ़िया भैया।
बढ़िया।
हम्म।
हम्म शादी हो गई फिर इस बार, है ना? चलो, आपको बधाई हो शादी की यार।
हाँ, आपकी दुआ से हो गई।
हाँ, चलो, भगवान की दुआ होनी चाहिए, अपनी कौन सी दुआ है, तो अरदास ही कर सकते हैं भैया, तुम्हारी शादी हो जाए।
बस। हम्म,
बढ़िया एकदम, घर पे सब बढ़िया?
सब बढ़िया।
मम्मी पापा, बहन भाई सब बढ़िया?
सब बढ़िया।
ਜਿਵੇਂ ਕਿ ਆਉਂਦੇ ਸਾਰੇ ਮੀਂਹ ਪੈਣ ਲੱਗ ਗਿਆ, ਪਾਣੀ ਖੜਾ ਆ ਤੇ ਸੂਰਜ ਤੁਹਾਨੂੰ ਦਿਖਾਣਾ ਹੈ। ਸੂਰਜ ਬਹੁਤ ਹੋ ਰਿਹਾ ਜੀ, ਬਹੁਤ ਬੜਾ ਸੂਰਜ ਲੱਗਦਾ ਦੇਖੋ। ਮੈਂ ਤਾਂ ਬੈ ਥੋੜਾ ਜਿਹਾ ਹੋਰ ਥੱਲੇ ਚਲੇ ਗਿਆ, ਇਹ ਉਹ ਅੱਧਾ ਹੀ ਦਿਖਣ ਲੱਗ ਗਿਆ। ਇਹ ਪੂਰਾ ਤੁਹਾਨੂੰ ਦਿਖਾਣਾ ਤੇ। ਲਓ ਜੀ, ਧਾਨ ਵੱਢਦੇ ਤੇ ਗਿੱਲਾ ਨਿਕਲਿਆ ਆ, ਨਾਸ ਵੱਜਿਆ ਪਿਆ ਟਾਇਰਾਂ ਨਾਲ, ਦੇਖ ਲਓ। ਬੈਲਟ ਉੱਤਰ ਗਈ ਸਾਡੀ ਗਾਰੇ ਦੇ ਵਿੱਚ। ਹਾਂ, ਗਿੱਲਾ ਹੀ ਗਿੱਲਾ ਆ ਤੇ ਬੈਲਟ ਉੱਤਰ ਗਈ ਸਾਡੀ। ਆ ਲੱਗਿਆ ਬੰਦਾ ਸਾਡਾ ਫੋਰਮੈਨ ਬੂਟਾ ਸਿੰਘ। ਚੜ ਗਈ ਬੈਲਟ।
ਬਲੌਗ ਨਾ ਬਣਾਈ।
ਲਓ ਜੀ, ਵੱਢਣ ਲੱਗੇ ਤੇ ਗਿੱਲਾ ਨਿਕਲ ਗਿਆ। ਗਿੱਲੇ ਕਾਰਨ ਔਖਾ ਆ ਬੈਠਾ ਬੰਦਾ। ਤੇ ਹੁਣ ਦੇਖਦੇ ਆ ਅੱਧੀ ਬੈਕ ਕਰਦੇ ਆ ਮਸ਼ੀਨ, ਉਹਦੇ ਕਰਕੇ ਹੋ ਗਿਆ ਬੱਲੀ। ਥੋੜਾ ਬਹੁਤ ਦਾਣਾ ਆ, ਚਲੋ ਹੁਣ ਵੀ ਵੈਸੇ ਵੀ ਹਰਾ ਥੋੜਾ ਜਿਹਾ ਇਹ।
ਬੱਲੀ ਮੈਨ, ਬੱਲੀ ਮੈਨ।
ਹੈਂ?
ਬੱਲੀ ਮੈਨ।
ਹਾਂ, ਉਹ ਬੱਲੀ ਮੈਨ ਆ ਸਾਡੇ ਕੋਲ ਆਇਆ ਹੋਇਆ। ਤੇ ਸਾਡੀ ਸ਼ੀਲਡ ਇੱਕ ਨਾ ਟੁੱਟਿਆ ਹੋਇਆ ਕਲੰਪ ਜਿਹਾ, ਉਹ ਲਾ ਪਿਛਲੀ ਵਾਰ ਲਾਣ ਤੋਂ ਰਹਿ ਗਿਆ ਤੇ ਚਲੋ ਲਾਸਟ ਦੇ ਸੀਜ਼ਨ ਸੀਗੇ, ਤਾਂ ਕਰਕੇ ਬੈਲਟ ਟੁੱਟਣ ਕਰਕੇ ਨਾ ਜੋੜਾ ਟੁੱਟ ਗਿਆ ਸੀ ਸਾਡਾ, ਜੋੜ ਖੁੱਲ ਗਿਆ ਸੀ।
मैं बनाता हूँ गाना।
ਉਹ ਖੁੱਲਣ ਕਾਰਨ ਫਿਰ ਹੁਣ ਬੱਲੀ ਲਾਣੀ ਪੈਂਦੀ ਹੈ ਸਾਨੂੰ। ਤੇ ਬਾਕੀ ਦੇਖਦੇ ਆ, ਵੱਢਦੇ ਆ। ਉਹ ਪਰਲਾ ਤਾਂ ਵੱਢ ਵੁੱਢ ਹੋ ਗਿਆ, ਆਹ ਗਿੱਲਾ ਨਿਕਲ ਗਿਆ। ਹੁਣ ਰਿਵਰਸ ਮਾਰਦੇ ਆ, ਕੱਢਦੇ ਆ ਇੱਦਾਂ ਹੀ ਬੈਕ। ਬਾਕੀ ਆਰੀਆ ਮੈਨ ਆ ਗਿਆ। ਆਰੀਆ ਮੈਨ ਕੈਸਾ ਹੈ? हम्म ऐसे सलूट मारता है। देख आर्या मैन की वीडियो कितनी अच्छी बनी है रे। ਚਲਾਤੀ ਮੁੰਡਿਆਂ ਨੇ ਦਸ਼ਮੇਸ਼, ਸੌਰੀ ਵਿਸ਼ਾਲ। ਧਾਨ ਇੱਧਰ ਹਲਕੇ ਫੁਲਕੇ ਹੀ ਆ। ਧਾਨ ਥੋੜੇ ਹਲਕੇ ਫੁਲਕੇ ਹੀ ਆ, ਹੋਏ ਨਹੀਂ। ਇਸ ਵਾਰ ਪਾਣੀ ਦੀ ਬਹੁਤ ਸਮੱਸਿਆ ਹੈ, ਧਾਨ ਹੈ ਹੀ ਨਹੀਂ। ਧਾਨ ਦੇ ਲਓ, ਧਾਨ ਤਾਂ ਹੈ ਹੀ ਨਹੀਂ ਇਹਦੇ ਵਿੱਚ, ਪਟਾਸ ਹੈ ਨਹੀਂ। ਆਹ ਚੀਜ਼ ਬਣੀ ਪਈ ਆ। ਦਾਣਾ ਦੂਣਾ ਤਾਂ ਹੈ ਨਹੀਂ, ਬਹੁਤ ਘੱਟ ਦਾਣਾ, ਜ਼ਿਆਦਾ ਪਟਾਸ ਹੀ ਆ। ਛੱਤੀਗੜ੍ਹ ਦੇ ਧਾਨ।
ਅੰਬ ਹਰੇ ਬਹੁਤ ਆ। ਤੇ ਏਰੀਏ ਵਿੱਚ ਬਹੁਤ ਘੱਟ ਜਾਣੀ ਕਿ ਇਸ ਵਾਰ ਧਾਨ ਲੱਗੇ ਆ। ਸਾਰਾ ਏਰੀਆ ਜਿਵੇਂ ਆ ਇੱਧਰ ਆ, ਇਹਨੇ ਚ ਹੋਇਆ ਨੀ ਧਾਨ। ਆ ਧਾਨ ਅੱਗੇ ਸਾਰਾ ਆਹ ਜਿੰਨਾ ਵੀ ਏਰੀਆ ਅੱਗੇ ਸਾਰਾ ਧਾਨਾਂ ਦਾ ਹੁੰਦਾ ਸੀ, ਇਸ ਵਾਰ ਧਾਨ ਹੈ ਨਹੀਂ ਗੇ। ਬਾਕੀ ਮੌਸਮ ਖਰਾਬ ਹੋ ਰਿਹਾ ਆ, ਮੌਸਮ ਦੇਖ ਲਓ ਤੁਹਾਡੇ ਸਾਹਮਣੇ, ਬੱਦਲ ਆ ਗਿਆ ਦੁਬਾਰਾ ਫੇਰ। ਹਜੇ ਇੱਕ ਦਿਨ ਹਟਦਾ, ਦੂਜੇ ਦਿਨ ਪੈ ਜਾਂਦਾ ਆ। ਤੇ ਬਾਕੀ ਦੇਖਦੇ ਆ। ਤੇ ਬਾਕੀ ਸਾਡਾ ਸੇਠ ਆ ਉਹ ਖੜਾ ਆ, ਸਾਡੀ ਟਰਾਲੀ ਨਹੀਂ ਆਈ ਹੈਗੀ ਅਜੇ, ਟੈਂਕ ਭਰ ਕੇ ਖੜ ਗਈ ਮਸ਼ੀਨ। ਤੇ ਆਹ ਧਾਨ ਆ ਬਸ, ਆ ਦੋ ਗੇੜੇ ਆ ਲੱਗੇ ਆ, ਦੋ ਗੇੜੇ ਉੱਧਰ ਲੱਗੇ ਆ, ਤੇ ਇੰਨੇ ਚ ਟੈਂਕ ਭਰ ਗਿਆ ਆਪਣਾ। ਤੇ ਆਪਣੇ ਕੋਲ ਉਹੀ ਦਸ਼ਮੇਸ਼ ਮਸ਼ੀਨ ਆ, ਉਹ ਆਉਂਦਾ ਟਰੈਕਟਰ ਵੀ, ਟਰੈਕਟਰ ਵੀ ਉਹ ਆ ਰਿਹਾ ਆ। ਹਨੇਰੀ ਤੂਫਾਨ ਆ ਗਿਆ, ਜਿਹਦਾ ਡਰ ਸੀ ਉਹੀ ਹੋ ਗਿਆ। ਤਾਂ ਚਲੋ ਮੈਂ ਭਜਾ ਭਜੂ ਕੇ ਵੱਢਤਾ, ਜਿੱਦਾਂ ਮਰਜ਼ੀ ਕਰਕੇ ਵੱਢਿਆ ਜਾਂਦਾ ਤਾਂ ਨਿਬੇੜਤਾ। ਤੇ ਬਾਕੀ ਹੁਣ ਕਟਰ ਸੀ ਤੋੜ ਕੇ ਲੈ ਜਾਣਾ, ਹਨੇਰ ਖਾਨਾ ਬਹੁਤ ਚੜਿਆ ਆ। ਤੇ ਮੀਂਹ ਲੱਗ ਗਿਆ ਪੈਣ, ਭਿੱਜ ਗਈ ਮਸ਼ੀਨ, ਅਸੀਂ ਭਿੱਜ ਗਏ। ਤੇ ਬਾਕੀ ਹੁਣ ਦੇਖਦੇ ਆ ਜਾ ਕੇ ਕਿਆ ਹੁੰਦਾ ਰਸਤੇ 'ਚ।